ਇਸ ਵੇਲੇ ਪੰਜਾਬ ਦੇ ਹਾਲਾਤ ਠੀਕ ਨਹੀਂ ਨੇ। ਪੰਜਾਬ ਦੇ ਵਿੱਚ ਹੜ੍ਹਾਂ ਨੇ ਤਬਾਹੀ ਮਚਾਈ ਹੋਈ ਸੀ। ਸੂਬੇ ਦੇ ਤੇਈ ਜ਼ਿਲ੍ਹੇ ਤਾਂ ਅਜਿਹੇ ਨੇ ਜਿਹੜੇ ਬਿਲਕੁਲ ਹੜ੍ਹਾਂ ਦੀ ਲਪੇਟ ਵਿੱਚ ਆ ਚੁੱਕੇ ਨੇ ਤੇ ਪੂਰੀ ਹੜ੍ਹਾਂ ਨੇ ਇੱਥੇ ਤਬਾਹੀ ਮਚਾਈ ਹੈ। ਲੋਕਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ, ਘਰਾਂ ਦੇ ਘਰ ਵਹਿ ਗਏ ਨੇ, ਸਮਾਨ ਪੂਰੀ ਤਰ੍ਹਾਂ ਖਰਾਬ ਹੋ ਚੁੱਕਿਆ ਹੈ, ਕਿਸਾਨਾਂ ਦੀਆਂ ਫਸਲਾਂ ਪੂਰੀ ਤਰ੍ਹਾਂ ਖਰਾਬ ਹੋਈਆਂ ਨੇ, ਉਹਨਾਂ ਦੇ ਪਸ਼ੂ ਰੁੜ ਕੇ ਪਾਕਿਸਤਾਨ ਦੇ ਵੱਲ ਚਲੇ ਗਏ। ਤੇ ਹੁਣ ਇਸ ਵਕਤ ਜੇਕਰ ਸਿਆਸੀ ਲੀਡਰਾਂ ਦੀ ਗੱਲ ਕਰੀਏ, ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਤਾਂ ਕਰ ਰਹੇ ਨੇ, ਲੋਕਾਂ ਦੀਆਂ ਮੁਸ਼ਕਲਾਂ ਵੀ ਸੁਣ ਰਹੇ ਨੇ ਤੇ ਕਿਹਾ ਜਾ ਰਿਹਾ ਹੈ ਕਿ ਜਦੋਂ ਹੜ੍ਹ ਚਲੇ ਜਾਣਗੇ, ਪੰਜਾਬ ਪਹਿਲਾਂ ਵਾਲੀ ਸਥਿਤੀ ਵਿੱਚ ਆ ਜਾਵੇਗਾ, ਤਾਂ ਉਹ ਲੋਕਾਂ ਦੇ ਨਾਲ ਖੜੇ ਨੇ ਤੇ ਜਿੰਨਾ ਵੀ ਲੋਕਾਂ ਦਾ ਨੁਕਸਾਨ ਹੋਇਆ ਉਹ ਪੂਰਾ ਜ਼ਰੂਰ ਕਰਨਗੇ, ਭਰਪਾਈ ਕਰਨਗੇ ਤੇ ਕਿਸਾਨਾਂ ਨੂੰ ਮੁਆਵਜ਼ਾ ਦੇਣ ਦਾ ਐਲਾਨ ਵੀ ਕੀਤਾ ਗਿਆ। ਪਰ ਇਸੇ ਦੌਰਾਨ ਕੁਝ ਕੁ ਆਗੂ ਅਜਿਹੇ ਨੇ ਜਿਨ੍ਹਾਂ ਨੂੰ ਲੋਕਾਂ ਦੇ ਭਾਰੀ ਵਿਰੋਧ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਕਿਸਾਨਾਂ ਦੇ ਵਿਰੋਧ ਦਾ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਵਿਰੋਧ ਕਰਨਾ ਪਿਆ ਸੀ ਤੇ ਹੁਣ anmol gagan maan ਜਿਹੜੇ ਪਹਿਲਾਂ ਵੀ ਕਾਫੀ ਚਰਚਾ ਦੇ ਵਿੱਚ ਸੀ, ਤਾਂ ਹੁਣ anmol gagan maan ਨੂੰ ਇੱਕ ਦੌਰੇ ਦੌਰਾਨ ਜਦੋਂ ਇੱਕ ਹਲਕੇ ਦਾ ਦੌਰਾ ਕਰ ਰਹੇ ਹੁੰਦੇ ਨੇ ਆਪਣੇ ਵਰਕਰਾਂ ਦੇ ਨਾਲ, ਮੰਤਰੀਆਂ ਦੇ ਨਾਲ, ਤਾਂ ਉਸ ਵਕਤ ਪਿੰਡ ਵਾਸੀਆਂ ਦੇ ਵੱਲੋਂ ਉਹਨਾਂ ਨੂੰ ਘੇਰ ਲਿਆ ਜਾਂਦਾ ਹੈ। ਜਦੋਂ ਉਹਨਾਂ ਨੂੰ ਘੇਰਿਆ ਜਾਂਦਾ ਤਾਂ ਵੱਡੇ ਸਵਾਲ ਉੱਥੇ ਖੜੀਆਂ ਮਹਿਲਾਵਾਂ ਦੇ ਵੱਲੋਂ, ਬੱਚਿਆਂ ਦੇ ਵੱਲੋਂ ਕੀਤੇ ਜਾਂਦੇ ਨੇ, ਤਾਂ ਸਿੱਧੇ ਤੌਰ ਤੇ anmol gagan maan ਦੇ ਵੱਲੋਂ ਸਾਰੇ ਸਵਾਲਾਂ ਦੇ ਜਵਾਬ ਵੀ ਦਿੱਤੇ ਜਾਂਦੇ ਨੇ, ਕਿਉਂਕਿ ਲੋਕਾਂ ਦਾ ਇਲਜ਼ਾਮ ਹੈ ਕਿ ਹਲਕੇ ਦਾ ਬਹੁਤ ਮਾੜੀ ਹਾਲਤ ਹੋ ਚੁੱਕੀ ਹੈ, ਸੜਕਾਂ ਟੁੱਟੀਆਂ ਹੋਈਆਂ ਨੇ, ਪਾਣੀ ਖੜਾ ਹੋਇਆ ਹੈ, ਇਸ ਕਰਕੇ ਉੱਥੇ ਵੱਡੇ ਪੱਧਰ ਤੇ ਲੋਕਾਂ ਦਾ ਨੁਕਸਾਨ ਵੀ ਹੋ ਰਿਹਾ ਹੈ, ਗੱਡੀਆਂ ਉੱਥੇ ਫਸ ਰਹੀਆਂ ਨੇ। ਤਾਂ ਇਹ ਕਿਹਾ ਜਾ ਰਿਹਾ ਹੈ ਕਿ anmol gagan maan ਦੇ ਵੱਲੋਂ ਵਿਕਾਸ ਦੇ ਲਈ ਕੁਝ ਵੀ ਨਹੀਂ ਕੀਤਾ ਗਿਆ, ਇਸ ਕਰਕੇ ਲੋਕਾਂ ਦੇ ਵੱਲੋਂ ਸਵਾਲ ਪੁੱਛੇ ਗਏ। ਪਹਿਲਾਂ ਵੀ ਮੰਤਰੀ anmol gagan maan ਨੂੰ ਨਿਸ਼ਾਨੇ ਤੇ ਲਿਆ ਗਿਆ ਸੀ, ਕਿਹਾ ਸੀ ਕਿ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਉਹਨਾਂ ਨੇ ਵਾਅਦਾ ਕੀਤਾ ਸੀ, ਦਾਅਵਾ ਕੀਤਾ ਸੀ, ਪਰ ਅੱਜ ਤੱਕ ਕੋਈ ਵੀ ਵਾਅਦਾ ਤੇ ਦਾਅਵਾ ਪੂਰਾ ਨਹੀਂ ਕੀਤਾ। ਤਾਂ ਮੌਕੇ ਤੇ ਅੱਕੀਆਂ ਬੀਬੀਆਂ ਨੇ ਐਮਐਲਏ anmol gagan maan ਨੂੰ ਘੇਰਾ ਪਾ ਲਿਆ। ਇਸ ਵਕਤ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦਾ ਮਾਹੌਲ ਇੱਥੇ ਸੜਕ ਦੇ ਵਿਚਾਲੇ ਵੇਖਣ ਨੂੰ ਮਿਲ ਰਿਹਾ ਹੈ, ਕਿਸ ਤਰੀਕੇ ਦੇ ਨਾਲ ਇਹਨਾਂ ਬੀਬੀਆਂ ਦੇ ਵੱਲੋਂ ਸਵਾਲ anmol gagan maan ਨੂੰ ਕੀਤੇ ਜਾਂਦੇ ਨੇ ਤੇ ਉਹਨਾਂ ਦੇ ਵੱਲੋਂ ਜਵਾਬ ਦਿੱਤੇ ਜਾਂਦੇ ਨੇ। ਇੱਕ ਵਾਰੀ ਤੁਸੀਂ ਵੀ ਸੁਣੋ ਉਹ ਸਾਰੇ ਸਵਾਲ ਤੇ anmol gagan maan ਦੇ ਵੱਲੋਂ ਜਵਾਬ ਕੀ ਦਿੱਤੇ ਗਏ ਨੇ।
ਕਰਕੇ ਆਇਆ ਗਟਕਾ ਗੁਟਕਾ ਇਹ ਤਾਂ ਇੱਕ ਡੇਢ ਦਿਨ ਵਿੱਚ ਤਾਂ ਗਟਕਾ ਪੈ ਗਿਆ ਇੱਥੇ।
ਪਤਾ ਕੀ ਹੈ, ਪਤਾ ਕੀ ਹੈ ਭੈਣ ਜੀ, ਆਉਣੇ ਸੀਗੇ।
ਤੁਸੀਂ ਸਾਰੇ ਇੱਕ ਡੇਢ ਦਿਨ ਇਸ ਤੋਂ ਵੀ ਗਟਕਾ ਪੈ ਗਿਆ ਇੱਥੇ। ਮੈਡਮ ਨੇ ਆਣਾ ਸੀ, ਜੇ ਜਿਹੜਾ ਮੈਡਮ ਨੇ ਆਣਾ ਸੀ ਭਾਈ ਤਾਂ ਹੈ ਤੇ ਤਾਂ ਪੈ ਗਿਆ।
ਉਹ ਤਾਂ ਇਹ ਦੱਸ ਸਕਦੇ ਆ।
ਹੁਣ ਸਾਰੀ ਬਾਰਿਸ਼ਾਂ ਦੇ ਅਸੀਂ ਕਿੱਦਾਂ ਗਏ ਆ ਘਰ ਤੱਕ ਬੱਚਿਆਂ ਨੂੰ ਲੈ ਕੇ ਛੱਡ ਕੇ, ਕਿਸੇ ਨੇ ਵੀ ਨਹੀਂ ਦੇਖਿਆ।
ਪਤਾ ਕੀ ਹੈ, ਪਤਾ ਕੀ ਹੈ ਬੇਟਾ, ਅੱਛੀ ਲੱਗਿਆ ਮੈਨੂੰ ਬੱਚੇ ਨੇ ਆਵਾਜ਼ ਰੇਜ਼ ਕੀਤੀ ਹੈ।
ਮੈਂ ਦੇਖੋ ਕਿੰਨਾ ਛੋਟਾ ਬੱਚਾ ਹੈ, ਕਿੱਦਾਂ ਆਂਦਾ ਸਾਨੂੰ ਪਤਾ ਹੈ।
ਨਹੀਂ ਨਹੀਂ, ਹੁਣ ਕੀ ਹੈ ਨਾ, ਹੁਣ ਆਪਣੀ ਕਮੇਟੀ ਆਪਣੀ ਬਣ ਗਈ ਹੈ, ਪ੍ਰਧਾਨ ਆਪਣਾ ਹੈ।
ਹਜੇ ਅਸੀਂ ਤਾਂ ਪਿਛਲੇ ਨਵੰਬਰ ਤੋਂ ਪਰੇਸ਼ਾਨ ਆ, ਦੋ ਮਹੀਨੇ ਸਾਡੇ ਘਰ ਪਾਣੀ ਨਹੀਂ ਆਇਆ ਤੇ ਇਹ ਪਟਾਈ ਕਰਕੇ
ਨਹੀਂ ਮੇਰੀ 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 ਭੈਣ,
ਕਿਹੜੀ ਸੁਸਾਇਟੀ ਤੁਹਾਡੀ?
ਅਸੀਂ ਅਸੀਂ ਸ਼ੈਮਰੋਕ ਸਕੂਲ ਦੇ ਜਿਹੜੀ ਰੋਡ ਜਾਂਦੀ ਆ ਉੱਥੇ ਇੰਨਾ ਬੁਰਾ ਹਾਲ ਹੈ,
ਤੁਹਾਡੀ ਸੜਕ,
ਚੌਦਾਂ ਨੰਬਰ ਵਾਰਡ
ਤੁਸੀਂ ਪੈਦਲ ਨਹੀਂ ਜਾ
ਤੁਹਾਡੀ ਨਾ ਅਹ ਤੁਹਾਡੀਆਂ, ਇੱਕ ਮਿੰਟ, ਇੱਕ ਮਿੰਟ ਜੀ, ਤੁਹਾਡੀਆਂ
ਚੌਦਾਂ ਨੰਬਰ।
ਤੇ
ਸੜਕਾਂ ਪਾਸ ਹੋ ਗਈਆਂ ਨੇ, ਉਹਨਾਂ ਨੂੰ ਬਣਾਉਣਾ ਹੁਣ ਮੇਰੀ ਆਪਣੀ ਜ਼ਿੰਮੇਵਾਰੀ ਹੈ। ਆ ਮੀਂਹ ਬੰਦ ਹੋ ਗਏ ਨੇ, ਹੁਣ ਜਿੰਨੀਆਂ ਸੜਕਾਂ ਨੇ ਉਹ ਸਾਰੇ ਦੀਆਂ ਸਾਰੀਆਂ ਅਸੀਂ ਬਣਾਵਾਂਗੇ, ਬੇਫਿਕਰ ਰਹੋ।
ਨਹੀਂ ਆ ਗਟਕਾ ਹੁਣ ਜਿਹੜੀ ਦਿਨ ਚ ਪੈ ਗਿਆ ਫਿਰ ਸਾਨੂੰ ਫੇਰ।
ਇਹ ਗਟਕਾ ਨਹੀਂ, ਇਹ ਗਟਕਾ ਨਹੀਂ ਪੈ ਰਿਹਾ, ਇਹ ਸੜਕ ਬਣ ਰਹੀ ਹੈ ਨਵੀਂ। ਇਹ ਨਹੀਂ ਹੈਗਾ ਕਿ ਆਪਾਂ ਮਾਤਾ ਜੀ, ਮਾਤਾ ਜੀ, ਇਹ ਇਹ ਇਦਾਂ ਨਹੀਂ ਹੈਗਾ ਵੀ ਆਪਾਂ ਗਟਕਾ ਪਾ ਰਹੇ ਹਾਂ, ਇਹਦੇ 'ਚ ਆਪਾਂ ਸੜਕ ਬਣਾ ਰਹੇ ਹਾਂ।
ਹੁਣ ਫਿਰ ਉਧਰ ਦੀ ਜ਼ਿੰਮੇਵਾਰੀ ਤੁਸੀਂ ਲਿਓ ਸ਼ਾਇਦ।
ਤੁਹਾਡੀ ਮੇਰੀ ਹੈ।
ਪੂਰਾ ਜ- ਜਿੱਦਾਂ ਮਨਸਾ ਦੇਵੀ ਮੰਦਰ ਨੂੰ ਜਿਹੜਾ ਰਸਤਾ ਜਾਂਦਾ ਹੈ, ਉਹ ਬਹੁਤ ਔਖਾ ਹੈ। ਲੋਕ ਬੜੇ ਪਰੇਸ਼ਾਨ ਹੈ। ਥੋੜੇ ਪਰੇਸ਼ਾਨ ਨਹੀਂ ਹੈ, ਥੋੜੇ ਪਰੇਸ਼ਾਨ ਕਰਕੇ ਨਹੀਂ ਆ ਜਨਤਾ ਖੜੀ, ਆਪ ਬਹੁਤ ਪਰੇਸ਼ਾਨ ਹੋ ਕੇ ਖੜੀ ਹੈ ਨਾ, ਬਹੁਤ ਮੁਸ਼ਕਿਲ ਹੈ।
ਮੈਮ, ਇੰਨਾ ਇੰਨਾ ਪਾਣੀ ਸਾਡੀ ਵੈਨ ਦੇ ਅੰਦਰ ਪਾਣੀ ਆਉਂਦਾ, ਦੱਸੋ ਫਿਰ ਸਾਡੀ ਕੀ
ਛੋਟੇ ਛੋਟੇ
ਤੁਸੀਂ ਆਪਣੇ ਐਮਸੀ ਨਾਲ ਗੱਲ ਕਰੀ?
ਐਮਸੀ ਦਾ ਸਾਡਾ ਐਮਸੀ ਸੋਹਨ ਸਿੰਘ ਜੀ ਹੈ।
ਕੌਣ ਹੈ? ਗੱਲ ਹੋਈ ਉਹਨਾਂ ਨਾਲ ਤੁਹਾਡੀ?
ਕਦੇ ਆਉਂਦੇ ਹੀ ਨਹੀਂ ਉਹ, ਜਿੰਨੇ ਮਰਜ਼ੀ ਫੋਨ ਕਰ ਲਓ।
ਚਲੋ ਠੀਕ ਹੈ।
ਠੀਕ ਹੈ ਜੀ, ਤੇ ਕੋਈ ਸੁਣਵਾਈ ਹੈ ਨਹੀਂ।
ਕੋਈ ਨਹੀਂ।
ਕਰਕੇ ਆਇਆ ਗੱਟਕਾ।
ਪਤਾ ਕੀ ਹੈ, ਪਤਾ ਕੀ ਹੈ ਭੈਣ ਜੀ?
ਇੱਕ ਡੇਢ ਦਿਨ ਚ ਤਾਂ ਗਟਕਾ ਪੈ ਗਿਆ ਇੱਥੇ। ਤੁਸੀਂ ਸਾਰੇ ਇੱਕ ਡੇਢ ਦਿਨ ਇਸ ਤੋਂ ਵੀ ਗਟਕਾ ਪੈ ਗਿਆ ਇੱਥੇ। ਮੈਡਮ ਨੇ ਆਣਾ ਸੀ ਜੇ, ਜਿਹੜਾ ਮੈਡਮ ਨੇ ਆਣਾ ਸੀ ਭਾਈ, ਤਾਂ ਹੈ ਤੇ ਤਾਂ ਪੈ ਗਿਆ।
ਤਾਂ ਇਹ ਦੱਸ ਸਕਦੇ ਆ।
ਹੁਣ ਸਾਰੀ ਬਾਰਿਸ਼ਾਂ ਦੇ ਅਸੀਂ ਕਿੱਦਾਂ ਗਏ ਆ ਘਰ ਤੱਕ ਬੱਚਿਆਂ ਨੂੰ ਲੈ ਕੇ ਛੱਡ ਕੇ, ਕਿਸੇ ਨੇ ਵੀ ਨਹੀਂ ਦੇਖਿਆ।
ਪਤਾ ਕੀ ਹੈ, ਪਤਾ ਕੀ ਹੈ ਬੇਟਾ, ਅੱਛੀ ਲੱਗਿਆ ਮੈਨੂੰ ਬੱਚੇ ਨੇ ਆਵਾਜ਼ ਰੇਜ਼ ਕੀਤੀ ਹੈ।
ਇਹ ਦੇਖੋ ਕਿੰਨਾ ਛੋਟਾ ਬੱਚਾ ਹੈ, ਕਿੱਦਾਂ ਆਂਦਾ ਸਾਨੂੰ ਪਤਾ ਹੈ।
ਨਹੀਂ ਨਹੀਂ, ਹੁਣ ਕੀ ਹੈ ਨਾ, ਹੁਣ ਆਪਣੀ ਕਮੇਟੀ ਆਪਣੀ ਬਣ ਗਈ ਹੈ, ਪ੍ਰਧਾਨ ਆਪਣਾ ਹੈ।
ਹਜੇ ਅਸੀਂ ਤਾਂ ਪਿਛਲੇ ਨਵੰਬਰ ਤੋਂ ਪਰੇਸ਼ਾਨ ਆ।
ਨਹੀਂ, ਮੇਰੀ- ਮੇਰੀ-
ਦੋ ਮਹੀਨੇ ਸਾਡੇ ਘਰ ਪਾਣੀ ਨਹੀਂ ਆਇਆ ਤੇ ਇਹ ਪਟਾਈ ਕਰਕੇ ਅਸੀਂ ਅਸੀਂ ਸ਼ੈਮਰੋਕ ਸਕੂਲ ਜਿਹੜੀ ਰੋਡ ਜਾਂਦੀ ਆ, ਉੱਥੇ ਇੰਨਾ ਬੁਰਾ ਹਾਲ ਹੈ, ਤੁਸੀਂ ਪੈਦਲ ਨਹੀਂ ਜਾ
ਕਿਹੜੀ ਸੁਸਾਇਟੀ? ਚੌਦਾਂ ਨੰਬਰ ਵਾਰਡ।
ਤੁਹਾਡੀ ਨਾ ਅਹ, ਤੁਹਾਡੀਆਂ, ਇੱਕ ਮਿੰਟ, ਇੱਕ ਮਿੰਟ ਜੀ, ਤੁਹਾਡੀਆਂ ਸੜਕਾਂ ਪਾਸ ਹੋ ਗਈਆਂ ਨੇ, ਉਹਨਾਂ ਨੂੰ ਬਣਾਉਣਾ ਹੁਣ ਮੇਰੀ ਆਪਣੀ ਜ਼ਿੰਮੇਵਾਰੀ ਹੈ। ਆ ਮੀਂਹ ਬੰਦ ਹੋ ਗਏ ਨੇ, ਹੁਣ ਜਿੰਨੀਆਂ ਸੜਕਾਂ ਨੇ ਉਹ ਸਾਰੇ ਦੀਆਂ ਸਾਰੀਆਂ ਅਸੀਂ ਬਣਾਵਾਂਗੇ, ਬੇਫਿਕਰ ਰਹੋ।
ਆ ਗਟਕਾ ਹੁਣ ਜਿਹੜੀ ਦਿਨ
ਇਹ ਗਟਕਾ ਨਹੀਂ, ਇਹ ਗਟਕਾ ਨਹੀਂ ਪੈ ਰਿਹਾ, ਇਹ ਸੜਕ ਬਣ ਰਹੀ ਹੈ ਨਵੀਂ। ਇਹ ਨਹੀਂ ਹੈਗਾ ਕਿ ਆਪਾਂ ਮਾਤਾ ਜੀ, ਮਾਤਾ ਜੀ, ਇਹ ਇਹ ਇਦਾਂ ਨਹੀਂ ਹੈਗਾ ਵੀ ਆਪਾਂ ਗਟਕਾ ਪਾ ਰਹੇ ਹਾਂ, ਇਹਦੇ 'ਚ ਆਪਾਂ ਸੜਕ ਬਣਾ ਰਹੇ ਹਾਂ।
ਹੁਣ ਫਿਰ ਉਧਰ ਦੀ ਜ਼ਿੰਮੇਵਾਰੀ ਤੁਸੀਂ ਲਿਓ ਸ਼ਾਇਦ।
ਤੁਹਾਡੀ ਮੇਰੀ ਹੈ।
ਪੂਰਾ ਜ- ਜਿੱਦਾਂ ਮਨਸਾ ਦੇਵੀ ਮੰਦਰ ਨੂੰ ਜਿਹੜਾ ਰਸਤਾ ਜਾਂਦਾ ਹੈ, ਉਹ ਬਹੁਤ ਔਖਾ ਹੈ। ਲੋਕ ਬੜੇ ਪਰੇਸ਼ਾਨ ਹੈ। ਥੋੜੇ ਪਰੇਸ਼ਾਨ ਨਹੀਂ ਹੈ, ਥੋੜੇ ਪਰੇਸ਼ਾਨ ਕਰਕੇ ਨਹੀਂ ਆ ਜਨਤਾ ਖੜੀ, ਆਪ ਬਹੁਤ ਪਰੇਸ਼ਾਨ ਹੋ ਕੇ ਖੜੀ ਹੈ ਨਾ, ਬਹੁਤ ਮੁਸ਼ਕਿਲ ਹੈ।
ਮੈਮ, ਇੰਨਾ ਇੰਨਾ ਪਾਣੀ ਸਾਡੀ ਵੈਨ ਦੇ ਅੰਦਰ ਪਾਣੀ ਆਉਂਦਾ, ਦੱਸੋ ਫਿਰ ਸਾਡੀ ਕੀ
ਤੁਸੀਂ ਆਪਣੇ ਐਮਸੀ ਨਾਲ ਗੱਲ ਕਰੀ?
ਐਮਸੀ ਦਾ ਸਾਡਾ ਐਮਸੀ ਸੋਹਨ ਸਿੰਘ ਜੀ ਹੈ।
ਕੌਣ ਹੈ? ਗੱਲ ਹੋਈ ਉਹਨਾਂ ਨਾਲ ਤੁਹਾਡੀ?
ਕਦੇ ਆਉਂਦੇ ਹੀ ਨਹੀਂ ਉਹ, ਜਿੰਨੇ ਮਰਜ਼ੀ ਫੋਨ ਕਰ ਲਓ।
ਚਲੋ ਠੀਕ ਹੈ।
ਠੀਕ ਹੈ ਜੀ, ਤੇ ਕੋਈ ਸੁਣਵਾਈ ਹੈ ਨਹੀਂ।
ਕੋਈ ਨਹੀਂ।